ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਪਾਰਟੀ ਦਾ ਐਕਸ਼ਨ ਹੋਇਆ, ਤੁਹਾਨੂੰ 5 ਸਾਲ ਲਈ ਪਾਰਟੀ ਦੇ ਵਿੱਚੋਂ ਜਿਹੜਾ ਕੱਢ ਦਿੱਤਾ ਗਿਆ, ਪਾਰਟੀ ਦੇ ਐਕਸ਼ਨ ਨੂੰ ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਤੇ ਜਦੋਂ ਮੰਨ ਲਓ ਤੁਹਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਹਾਰ ਜਾਣ ਇਲੈਕਸ਼ਨ, ਪਾਰਟੀ ਦੇ ਵਿੱਚ ਨੰਬਰ 2, 3, 4, 5, ਤਾਂ ਪਾਰਟੀ ਰਹਿ ਕਿੱਥੇ ਗਈ ਤੇ ਕਿੱਥੋਂ ਮੈਨੂੰ ਕੱਢਿਆ ਜੀ? ਪਾਰਟੀ ਤਾਂ ਹੈ ਨਹੀਂ ਤਾਂ ਮੈਨੂੰ ਕੀ ਮਤਲਬ ਕਿੱਥੋਂ ਕੱਢ ਲਿਆ ਜੀ? ਪਾਰਟੀ ਦੀ ਹੋਂਦ ਹੀ ਨਹੀਂ ਰਹੀ ਜੀ, ਹੋਂਦ ਹੀ ਨਹੀਂ ਰਹੀ ਤਾਂ ਕਿਸ ਤਰ੍ਹਾਂ ਕੱਢ ਲਿਆ ਜੀ? ਕਿੱਥੋਂ ਕੱਢਿਆ ਜੀ? ਅੱਜ ਪਾਰਟੀ ਦੀ ਹੋਂਦ ਨਹੀਂ ਹੈ ਜੀ।
ਪਰ ਅੱਜ manish sisodia ਤੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ, ਸਿਸੋਦੀਆ ਸਾਹਿਬ ਕਹਿੰਦੇ ਕੁੰਵਰ ਜੀ ਨੂੰ ਇਸ ਕਰਕੇ ਕੱਢਿਆ ਗਿਆ ਕਿ ਜੇ ਕੋਈ ਬੰਦਾ ਪਾਰਟੀ ਵਿਰੋਧੀ ਗਤੀਵਿਧੀ ਕਰਦਾ ਹੈ, ਜੇ ਕੋਈ ਮਾੜਾ ਕੰਮ ਕਰਦਾ, ਹਾਲਾਂਕਿ ਮਾੜੇ ਕੰਮ ਕਰਨ ਵਾਲਿਆਂ ਨੂੰ ਕਲੀਨ ਚਿੱਟਾਂ ਦਿੱਤੀਆਂ ਨੇ, ਪਰ ਤੁਹਾਡੇ ਤੇ ਉਹ ਇਹ ਗੱਲਾਂ ਕਹਿ ਗਿਆ ਕਿ ਜੇ ਕੋਈ ਪਾਰਟੀ ਵਿਰੋਧੀ ਗਤੀਵਿਧੀ ਕਰੂਗਾ ਤਾਂ ਉਹਨੂੰ ਇਸ ਤਰੀਕੇ ਦੀ ਸਜ਼ਾ ਤਾਂ ਦਿੱਤੀ ਹੋਈ ਜਾਊ।
ਜੋ ਉਹ ਬੋਲ ਰਹੇ ਨੇ, ਦੇਖੋ, ਉਹਨਾਂ ਨੇ ਵੀ ਸਵਰਾਜ ਛੱਡ ਦਿੱਤਾ ਜੀ। ਜਿਸ ਨੇ ਸਵਰਾਜ ਛੱਡ ਦਿੱਤਾ, Aam Aadmi Party ਛੱਡ ਦਿੱਤੀ। ਤੇ ਸਿਸੋਦੀਆ ਸਾਹਿਬ ਤਾਂ ਬਹੁਤ ਪਹਿਲਾਂ Aam Aadmi Party ਛੱਡ ਗਏ ਨੇ ਜੀ। ਔਰ ਜਦੋਂ Aam Aadmi Party ਛੱਡ ਗਏ, ਸਵਰਾਜ ਛੱਡ ਗਏ, ਦਿੱਲੀ ਦੇ ਲੋਕਾਂ ਨੇ ਉਹਨੂੰ ਹਰਾ ਕੇ ਉਹਨਾਂ ਨੂੰ ਕਹਿ ਦਿੱਤਾ ਕਿ ਜਾਓ ਜੀ। ਸਾਡੇ ਕੋਲ ਕਿਤਾਬ ਹੈ ਜੀ, ਕਿਹਾ ਜਾਂਦਾ ਹੈ ਕਿ ਕੇਜਰੀਵਾਲ ਸਾਹਿਬ ਨੇ ਲਿਖਿਆ ਹੋਇਆ ਹੈ। ਹੁਣ ਮੈਨੂੰ ਲੱਗਦਾ ਹੈ ਕਿ Aam Aadmi Party ਵਾਲਿਆਂ ਨੇ ਇਸ ਕਿਤਾਬ ਦਾ ਭੋਗ ਪਾ ਕੇ ਰੱਖ ਦਿੱਤਾ ਹੈ। ਲੋਕਾਂ ਦੇ ਸਾਹਮਣੇ ਅਸੀਂ ਜਾਂਦੇ ਹਾਂ ਇਹ ਲੈ ਕੇ ਜੀ। ਹੁਣ ਗੈਂਗਸਟਰ ਮਾਫੀਆ ਉਹ ਸਾਰੇ ਪਾਰਟੀ ਦੇ ਵਿੱਚ ਆ ਗਏ। ਮੰਨ ਲਓ ਜਦੋਂ ਗੈਂਗਸਟਰ ਆ ਗਏ, ਮਾਫੀਆ ਵਾਲੇ ਲੋਕ ਆ ਗਏ, ਤਾਂ ਅਸੀਂ ਉਹਨਾਂ ਲੋਕਾਂ ਦੇ ਨਾਲ ਸਟੇਜ ਸ਼ੇਅਰ ਨਹੀਂ ਕਰ ਸਕਦੇ। ਖਾਸ ਕਰਕੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਕਬੂਲਨਾਮਾ ਹੋਇਆ ਸੀ, ਮੁੱਖ ਦੋਸ਼ੀ ਨੇ ਆਪਣਾ ਜੁਰਮ ਕਬੂਲ ਲਿਆ। ਸਭ ਤੋਂ ਜ਼ਿਆਦਾ ਉਸ ਦਿਨ ਦੁੱਖ ਕਿਹਨੂੰ ਹੋਇਆ? ਭਗਵੰਤ ਮਾਨ ਨੂੰ ਹੋਇਆ, ਕੇਜਰੀਵਾਲ ਸਾਹਿਬ ਨੂੰ ਹੋਇਆ। ਇਹਨਾਂ ਨੇ ਬਚਾਇਆ, ਇਹਨਾਂ ਨੇ ਬਚਾਇਆ, ਪਰਦਾ ਪਾਇਆ, ਲੇਕਿਨ ਉਹ ਵਿਅਕਤੀ ਸਾਰਾ ਜੁਰਮ ਖੁਦ ਕਬੂਲ ਕਰ ਲਿਆ ਜੀ। ਉਸ ਦਿਨ ਕੋਈ ਟਵੀਟ ਨਹੀਂ ਆਇਆ ਭਗਵੰਤ ਮਾਨ ਦਾ, ਕੋਈ ਟਵੀਟ ਨਹੀਂ ਆਇਆ ਕੇਜਰੀਵਾਲ ਸਾਹਿਬ ਦਾ। ਕੇਜਰੀਵਾਲ ਸਾਹਿਬ ਜੋ 24 ਘੰਟੇ ਦੇ ਵਿੱਚ ਬੋਲਦੇ ਸੀ ਕਿ ਅਸੀਂ ਇਨਸਾਫ ਦੇ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਜੀ ਕੀ ਇਨਕੁਆਇਰੀ ਰਿਪੋਰਟ ਹੈ, ਕੁੰਵਰ ਵਿਜੇ ਪ੍ਰਤਾਪ ਜੀ ਕੀ ਇਨਕੁਆਇਰੀ ਰਿਪੋਰਟ ਹੈ, ਚੰਨੀ ਸਾਹਿਬ पढ़ लें और इंसाफ दे दें, 24 घंटे में इंसाफ दे दें। 3 ਸਾਲ ਤੋਂ ਜ਼ਿਆਦਾ ਬੀਤ ਗਏ, ਬਰਗਾੜੀ ਕੇਸ ਦੇ ਬਾਰੇ ਕੇਜਰੀਵਾਲ ਸਾਹਿਬ ਦਾ ਕੋਈ ਟਵੀਟ ਨਹੀਂ ਆਇਆ, ਨਾ ਕੋਈ ਜਾਣਕਾਰੀ। ਮੈਂ ਗਿਆ ਜ਼ਰੂਰ ਮਿਲਣ ਵਾਸਤੇ, ਦਿੱਲੀ ਗਿਆ, ਚੱਲ ਕੇ ਗਿਆ ਕਿ ਇਨਸਾਫ ਦੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਦੇਖ, ਠੀਕ ਹੈ, ਇਹਨਾਂ ਦਾ ਮੇਲ ਮਿਲਾਪ ਹੋ ਗਿਆ ਸੀ ਦੋਸ਼ੀ ਪਰਿਵਾਰ ਦੇ ਨਾਲ, ਦੋਸ਼ੀ ਪਰਿਵਾਰ ਦੇ ਨਾਲ ਮੇਲ ਮਿਲਾਪ ਹੋ ਗਿਆ ਸੀ, ਸਾਰਾ ਪੰਜਾਬ ਜਾਣਦਾ ਹੈ ਜੀ। ਤਾਂ ਮੇਰਾ ਸਟੈਂਡ ਜੋ 2021 ਦੇ ਵਿੱਚ ਸੀਗਾ, ਜਦੋਂ ਮੈਂ ਇਸਤੀਫਾ ਦਿੱਤਾ ਸੀ, ਅੱਜ ਹੀ ਮੇਰਾ ਸਟੈਂਡ ਵਹੀ ਹੈ। ਬਾਕੀ ਸਾਰਿਆਂ ਨੇ ਆਪਣਾ ਸਟੈਂਡ ਬਦਲ ਲਿਆ, ਕੁਰਸੀ ਮਿਲ ਗਈ। ਇਹ ਕੁਰਸੀ ਚਾਹੇ ਜੋ ਵੀ ਸਿਸੋਦੀਆ ਸਾਹਿਬ ਆਉਂਦੇ ਨੇ, ਸਾਰੇ ਇਹ 25 ਸਾਲ ਦੀ ਮੇਰੀ ਤਪੱਸਿਆ ਦੇ ਕੋਸਟ ਤੇ ਸਾਰੇ ਐਸ਼ੋ ਆਰਾਮ ਕਰ ਰਹੇ ਨੇ ਪੰਜਾਬ ਦੇ ਵਿੱਚ। ਮੇਰੀ 25 ਸਾਲ ਦੀ ਫੋਟੋ ਮੇਰਾ ਲਗਾਇਆ ਗਿਆ। ਕੇਜਰੀਵਾਲ ਸਾਹਿਬ ਨੇ ਮਾਫੀ ਮੰਗ ਲਈ, ਪਾਰਟੀ ਟੁੱਟ ਗਈ ਸੀਗੀ। Bikram Majithia ਕੋਲੋਂ ਮਾਫੀ ਮੰਗੀ ਸੀ। ਹੁਣ ਸਾਰੇ ਸਾਰੇ ਪੰਜਾਬੀਆਂ ਦੇ ਮੋਬਾਈਲ ਦੇ ਵਿੱਚ ਹੋਗਾ, ਦੇਖੋ ਕਿਆ ਚੀਜ਼, ਮਾਫੀਨਾਮਾ ਜੋ ਮਾਫੀ ਮੰਗੀ ਸੀ ਕੇਜਰੀਵਾਲ ਸਾਹਿਬ ਨੇ, ਉਸ ਤੋਂ ਬਾਅਦ ਪਾਰਟੀ ਖਤਮ ਹੋ ਗਈ ਸੀ। 2021 ਦੇ ਵਿੱਚ ਮੈਨੂੰ ਆਗੇ ਕਰ ਕਰਕੇ ਆਪਣੀ ਕ੍ਰੈਡੀਬਿਲਿਟੀ ਇਹਨਾਂ ਲੋਕਾਂ ਨੇ ਬਣਾਈ ਹੈ।
ਜਦੋਂ ਸਾਡੀ ਸਰਕਾਰ ਆਈ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ, ਪਟਿਆਲਾ ਜੇਲ੍ਹ ਦੇ ਵਿੱਚ।
ਹੂੰ ਹੂੰ
ਮੈਂ ਅਸੈਂਬਲੀ ਤੱਕ ਵੀ ਔਰ ਹਰ ਫੋਰਮ ਤੇ ਮੈਂ ਕਿਹਾ ਕਿ ਹੁਣ ਕਾਰਵਾਈ ਤੇ ਕਰੋ। ਜੋ ਡਰੱਗਸ ਵਾਲਾ ਕੇਸ ਸੀਗਾ, ਉਸ ਕੇਸ ਦੇ ਵਿੱਚ ਅੱਜ ਤੱਕ ਇਹਨਾਂ ਨੇ ਕੋਈ ਪੁੱਛ ਗਿੱਛ ਨਹੀਂ ਕੀਤੀ, ਨਾ ਹੀ ਰਿਮਾਂਡ ਲਿਆ, ਨਾ ਹੀ ਕੋਈ ਚਲਾਨ ਕੀਤਾ ਜੀ। ਹੁਣ ਗ੍ਰਿਫਤਾਰ ਕਰਨੇ, ਆਏ ਤੋਂ ਵੱਧ ਸੰਪਤੀ ਹੈ ਜੀ। Bikram Majithia ਦੇ ਕੋਲ ਸੰਪਤੀ ਦੀ ਕੋਈ ਕਮੀ ਨਹੀਂ ਹੈ, ਬਹੁਤ ਕਰੋ ਮਤਲਬ ਬਹੁਤ ਰਜਵਾੜਾ ਟਾਈਪ।
ਰਜਵਾੜਾ ਟਾਈਪ,
ਉਹਨਾਂ ਦੇ ਖਿਲਾਫ ਜੀ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਬਣ ਹੀ ਨਹੀਂ ਸਕਦਾ ਹੈ ਜੀ, ਬਣ ਹੀ ਨਹੀਂ ਸਕਦਾ।
ਜਿਹੜਾ ਕਿ ਬਣਾਇਆ ਗਿਆ।
ਬਣਾਇਆ ਗਿਆ ਹੈ, ਉਹ ਬਣ ਹੀ ਨਹੀਂ ਸਕਦਾ ਹੈ ਜੀ। ਉਹਨਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਹੁਣ ਵਿਖਾਵਾ ਕਰਕੇ ਇਹਨਾਂ ਨੇ ਦੇਖਿਆ ਕਿ ਹਰ ਪਾਸਿਓਂ ਜੇਕਰ ਦੇਖੋ ਸਰਕਾਰ ਦਾ ਗ੍ਰਾਫ ਗਿਰ ਗਿਆ ਤਾਂ ਚਲੋ Bikram Majithia ਨੂੰ ਅਰੈਸਟ ਕਰ ਲਓ ਜੀ, ਜਾਂ ਇਹ ਕਰ ਲਓ, ਉਹ ਕਰ ਲਓ। ਕੇਜਰੀਵਾਲ ਸਾਹਿਬ ਹਾਰ ਗਏ ਇਲੈਕਸ਼ਨ, ਦਿੱਲੀ ਦੀ ਸਰਕਾਰ ਚਲੀ ਗਈ, ਸਿਸੋਦੀਆ ਸਾਹਿਬ ਹਾਰ ਗਏ, ਸਾਰੇ ਹਾਰ ਗਏ। ਤਾਂ ਇੱਕ ਬਸ ਇੱਕ ਹੈ ਕਿ ਅਟੈਂਸ਼ਨ ਡਾਈਵਰਟ ਕਰਨ ਵਾਸਤੇ ਇਹ ਸਾਰਾ ਇਹਨਾਂ ਨੇ ਕਰ ਲਿਆ। ਇੱਕ ਸਾਡੇ ਹੋਰ ਐਮਐਲਏ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕੀਤਾ ਸੀ।
ਹੂੰ
ਇੱਕ ਐਮਐਲਏ ਨੂੰ ਗ੍ਰਿਫਤਾਰ ਕੀਤਾ ਜਲੰਧਰੋਂ। ਕਿਉਂ ਗ੍ਰਿਫਤਾਰ ਕੀਤਾ? ਕਿਉਂਕਿ ਉਹ ਮੁੱਖ ਮੰਤਰੀ ਸਾਹਿਬ ਦੇ ਬਹੁਤ ਨਜ਼ਦੀਕ ਸੀਗੇ। ਮੁੱਖ ਮੰਤਰੀ ਸਾਹਿਬ ਦੇ ਖਿਲਾਫ ਐਵੀਡੈਂਸ ਕ੍ਰੀਏਟ ਕੀਤਾ ਗਿਆ ਜੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੀ। ਮੁੱਖ ਮੰਤਰੀ ਸਾਹਿਬ ਨੂੰ ਥੋੜਾ ਬਾਅਦ ਦੇ ਵਿੱਚ ਜ਼ਰੂਰ ਪਤਾ ਲੱਗ ਜਾਏਗਾ।
ਤੁਸੀਂ ਵੀ ਕਹਿੰਦੇ ਰਹੇ ਹੋ ਲਗਾਤਾਰ ਕਿ ਤੁਹਾਨੂੰ ਵੀ ਧਮਕੀਆਂ, ਤੁਹਾਨੂੰ ਵੀ ਫਸਾਉਣ ਦੀ ਕੋਸ਼ਿਸ਼ ਜਿਹੜੀ ਆ, ਇਹੋ ਜਿਹੀ ਤੁਸੀਂ ਖਦਸ਼ੇ ਜਤਾਉਂਦੇ ਰਹੇ ਹੋ ਲਗਾਤਾਰ?
ਨਹੀਂ, ਚਲੋ ਮੈਂ ਦੇਖੋ ਬੋਲਦਾ ਆ ਰਿਹਾ ਹਾਂ, ਲੇਕਿਨ ਉਹ ਐਕਚੁਅਲ ਹੈ ਨਾ ਜੀ, ਜੋ ਮੇਰੇ ਤੇ ਜੋ ਖਤਰਾ ਹੈ ਉਹ ਐਕਚੁਅਲ ਹੈ ਜੀ, ਠੀਕ ਹੈ। ਉਹ ਮੈਨੂੰ ਤਾਂ ਦੇਖੋ ਜਿਹਨਾਂ ਗੈਂਗਸਟਰਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ, ਉਹ ਗੈਂਗਸਟਰ ਸਾਹਮਣੇ ਆ ਕੇ ਬੋਲ ਰਹੇ ਨੇ ਜੀ ਕਿ ਅਸੀਂ ਆ ਗਏ ਜੀ, ਤੁਸੀਂ ਕੀ ਕਰ ਲਿਆ, ਠੀਕ ਹੈ ਕਿ ਨਹੀਂ?
ਅੱਛਾ,
ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਮੈਂ ਕਹਿ ਦਿੱਤੀ ਗੱਲ। ਰੰਗਲਾ ਪੰਜਾਬ ਹੈ, ਹਰ ਵਿਅਕਤੀ ਜੁਮਲੇ ਦੇ ਤੌਰ ਤੇ ਉਹਨੂੰ ਹਰ ਲੀਡਰ ਲੈ ਲੈਂਦਾ ਹੈ, ਲੇਕਿਨ ਰੰਗਲਾ ਪੰਜਾਬ ਇਹ ਸਭ ਨਹੀਂ ਹੈ ਕਿ ਨਚਾਰੀ ਬਣ ਕੇ ਜਿੱਥੇ ਮਰਜ਼ੀ ਨੱਚ ਦੋ, ਹੋ ਗਿਆ ਜੀ ਰੰਗਲਾ ਪੰਜਾਬ ਬਣ ਗਿਆ, ਇਸ ਤਰ੍ਹਾਂ ਦਾ ਨਹੀਂ ਹੁੰਦਾ।
ਲੈ ਲੈ। ਹਰ ਪੰਜਾਬੀ ਦੇ ਮਨ ਦੇ ਵਿੱਚ ਸਵਾਲ ਆ ਜਿਹੜਾ ਤੁਹਾਡੇ ਕੁਝ ਸਾਥੀਆਂ ਨੂੰ ਫੋਨ ਆ ਰਹੇ ਸੀ, ਸਾਨੂੰ ਵੀ ਆ ਰਹੇ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦਾ ਅਗਲਾ ਰਾਹ, ਅਗਲਾ ਐਕਸ਼ਨ ਜਿਹੜਾ ਕੀ ਰਹਿਣ ਵਾਲਾ? ਪਾਰਟੀ 'ਚੋਂ ਕੱਢੇ ਜਾਣ ਤੋਂ ਬਾਅਦ ਸਾਡੇ ਨਾਲ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ। ਆਖਰ ਇਹ ਐਕਸ਼ਨ ਕਿਉਂ ਹੋਇਆ, ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ, ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਕੁੰਵਰ ਜੀ, ਸਵਾਗਤ ਹੈ Rozana Lok Naad TV.
Thank you very much, thank you.
ਹੋ ਠੀਕ ਹੋ ਜੀ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਪਾਰਟੀ ਦਾ ਐਕਸ਼ਨ ਹੋਇਆ, ਤੁਹਾਨੂੰ 5 ਸਾਲ ਲਈ ਪਾਰਟੀ ਦੇ ਵਿੱਚੋਂ ਜਿਹੜਾ ਕੱਢ ਦਿੱਤਾ ਗਿਆ, ਪਾਰਟੀ ਦੇ ਐਕਸ਼ਨ ਨੂੰ ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਜੀ ਦੇਖੋ, ਇੱਕ ਰਿਸ਼ਤਾ ਟੁੱਟਣ ਵਾਲੀ ਗੱਲ ਹੁੰਦੀ ਹੈ। ਇੱਕ ਤਰੀਕੇ ਦੇ ਨਾਲ ਜਿਹੜੇ ਲੀਡਰ ਸੀਗੇ Aam Aadmi Party ਦੇ, ਉਹਨਾਂ ਨੇ ਮੇਰੇ ਨਾਲ ਪਹਿਲਾਂ ਰਿਸ਼ਤਾ ਤੋੜ ਲਿਆ ਸੀ।
ਹੂੰ
ਇਹ ਰਿਸ਼ਤਾ ਮੇਰੇ ਵੱਲੋਂ ਹੀ ਸੀਗਾ ਜਾਂ ਹੈ, ਤੁਸੀਂ ਜੋ ਵੀ ਕਰ ਲਓ, ਕਿਉਂਕਿ ਮੇਰੇ ਕੋਲ ਕੋਈ ਲਿਖਤੀ ਤੌਰ ਤੇ ਨਾ ਕੋਈ ਸ਼ੋ ਕਾਜ਼ ਨੋਟਿਸ ਜਾਂ ਕੋਈ ਮੰਨ ਲਓ, ਠੀਕ ਹੈ, ਕਿਸੇ ਵੀ ਪਾਰਟੀ ਦੇ ਵਿੱਚ ਕੋਈ ਹੁੰਦਾ ਹੈ ਜਾਂ ਤਾਂ ਕੋਈ ਡਾਇਰੈਕਸ਼ਨ ਕਿ ਇਸ ਤਰ੍ਹਾਂ ਨਹੀਂ ਬੋਲਣਾ ਹੈ, ਇਸ ਤਰ੍ਹਾਂ ਨਹੀਂ ਕਰਨਾ ਹੈ, ਜਾਂ ਕੋਈ ਨੋਟਿਸ ਵੀ ਦਿੱਤਾ ਜਾਂਦਾ ਹੈ ਨਾ ਕਿ ਤੁਸੀਂ ਪਾਰਟੀ ਦੇ ਖਿਲਾਫ ਬੋਲ ਰਹੇ ਹੋ।
ਬਿਲਕੁਲ ਦਿੱਤੇ।
ਅਸੀਂ ਦੇਖੋ ਹਮੇਸ਼ਾ Aam Aadmi Party ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਕੋਲ ਕਿਤਾਬ ਹੈ ਜੀ, ਕਿਹਾ ਜਾਂਦਾ ਹੈ ਕਿ ਕੇਜਰੀਵਾਲ ਸਾਹਿਬ ਨੇ ਲਿਖਿਆ ਹੋਇਆ ਹੈ। ਹੁਣ ਮੈਨੂੰ ਲੱਗਦਾ ਹੈ ਕਿ Aam Aadmi Party ਵਾਲਿਆਂ ਨੇ ਇਸ ਕਿਤਾਬ ਦਾ ਭੋਗ ਪਾ ਕੇ ਰੱਖ ਦਿੱਤਾ ਹੈ, ਲੇਕਿਨ ਅਸੀਂ ਇਸ ਕਿਤਾਬ ਦੀ ਜਿਹੜੀ ਆਈਡੀਓਲੋਜੀ ਹੈ, ਜੋ ਤਕਰੀਬਨ ਤਕਰੀਬਨ ਭਾਰਤ ਦੇ ਸੰਵਿਧਾਨ ਦੀ ਤੇ ਇਸ ਮੁਲਕ ਦੀ ਜੋ ਸਭਿਅਤਾ ਸੰਸਕ੍ਰਿਤੀ ਹੈ, ਉਹਦੀ ਆਈਡੀਓਲੋਜੀ ਹੈ। ਲੋਕਾਂ ਦੇ ਸਾਹਮਣੇ ਅਸੀਂ ਜਾਂਦੇ ਹਾਂ ਇਹ ਲੈ ਕੇ ਜੀ। ਹੁਣ ਗੈਂਗਸਟਰ ਮਾਫੀਆ ਉਹ ਸਾਰੇ ਪਾਰਟੀ ਦੇ ਵਿੱਚ ਆ ਗਏ। ਤਾਂ ਮੰਨ ਲਓ ਜਦੋਂ ਗੈਂਗਸਟਰ ਆ ਗਏ, ਮਾਫੀਆ ਵਾਲੇ ਲੋਕ ਆ ਗਏ, ਤਾਂ ਅਸੀਂ ਉਹਨਾਂ ਲੋਕਾਂ ਦੇ ਨਾਲ ਸਟੇਜ ਸ਼ੇਅਰ ਨਹੀਂ ਕਰ ਸਕਦੇ ਜੀ। ਜੇਕਰ ਅਸੀਂ ਜਾਵਾਂਗੇ, ਲੋਕਾਂ ਨੇ ਸਾਨੂੰ ਬਾਹਰ ਕਰ ਦੇਣਾ। ਅਸੀਂ IPS ਦੀ ਨੌਕਰੀ ਛੱਡ ਕੇ ਆਏ ਹਾਂ ਜੀ, 9 ਸਾਲ ਦੀ ਨੌਕਰੀ ਬਕਾਇਆ ਸੀਗੀ। ਅਸੀਂ ਕਿਸੇ ਪੋਸਟ, ਅਸੀਂ ਕਿਸੇ ਅਹੁਦੇ ਦੇ ਮੁਹਤਾਜ ਨਹੀਂ ਹਾਂ ਜੀ, ਠੀਕ ਹੈ। ਅਸੀਂ ਪੰਜਾਬ ਦੇ ਹੱਕ ਸੱਚ ਦੀ ਲੜਾਈ ਵਾਸਤੇ ਨੌਕਰੀ ਛੱਡੀ ਸੀ ਔਰ ਪੰਜਾਬ ਤੇ ਪੰਜਾਬੀਆਂ ਦੇ ਹੱਕ ਸੱਚ ਦੀ ਲੜਾਈ ਜਾਰੀ ਰਹੇਗੀ ਔਰ ਆਵਾਜ਼ ਹਮੇਸ਼ਾ ਮੈਂ ਬੁਲੰਦ ਕਰਾਂਗਾ ਜੀ, ਵਿਧਾਨ ਸਭਾ ਦੇ ਵਿੱਚ ਵੀ ਔਰ ਵਿਧਾਨ ਸਭਾ ਤੋਂ ਬਾਹਰ ਵੀ, ਇੱਕ MLA ਦੇ ਰੂਪ ਦੇ ਵਿੱਚ ਵੀ ਔਰ ਇੱਕ ਸਮਾਜਿਕ ਕਾਰਜਕਰਤਾ ਦੇ ਰੂਪ ਦੇ ਵਿੱਚ। ਹੁਣ ਦੇਖੋ, ਜਦੋਂ ਮੈਂ IPS ਦੀ ਨੌਕਰੀ ਤੋਂ ਇਸਤੀਫਾ ਦਿੱਤਾ ਸੀ 13 ਅਪ੍ਰੈਲ 2021, ਉਸ ਦਿਨ ਮੈਂ ਲਿਖ ਦਿੱਤਾ ਸੀ, ਫੇਸਬੁੱਕ ਤੇ ਅੱਜ ਵੀ ਦੇਖ ਸਕਦੇ ਹੋ ਕਿ ਮੈਂ ਆਪਣੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਰੱਖ ਦਿੱਤੀ ਹੈ ਔਰ ਮੈਂ ਇਹ ਵੀ ਲਿਖ ਦਿੱਤਾ ਸੀ ਕਿ ਉਸ ਤੋਂ ਵੱਡੀ ਕੋਈ ਹੋਰ ਅਦਾਲਤ ਨਹੀਂ ਹੈ।
ਜੀ,
ਤੁਸੀਂ ਦੇਖ ਲਿਆ, ਚਾਹੇ ਬਰਗਾੜੀ ਦਾ ਕੇਸ ਹੈ, ਚਾਹੇ ਹਰ ਕੇਸ ਦੇ ਵਿੱਚ ਇਨਸਾਫ ਉੱਥੋਂ ਮਿਲ ਰਿਹਾ ਹੈ। ਖਾਸ ਕਰਕੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਕਬੂਲਨਾਮਾ ਹੋਇਆ ਸੀ, ਮੁੱਖ ਦੋਸ਼ੀ ਨੇ ਆਪਣਾ ਜੁਰਮ ਕਬੂਲ ਲਿਆ। ਸਭ ਤੋਂ ਜ਼ਿਆਦਾ ਉਸ ਦਿਨ ਦੁੱਖ ਕਿਹਨੂੰ ਹੋਇਆ? ਭਗਵੰਤ ਮਾਨ ਨੂੰ ਹੋਇਆ, ਕੇਜਰੀਵਾਲ ਸਾਹਿਬ ਨੂੰ ਹੋਇਆ। ਇਹਨਾਂ ਨੇ ਬਚਾਇਆ, ਇਹਨਾਂ ਨੇ ਬਚਾਇਆ, ਪਰਦਾ ਪਾਇਆ, ਲੇਕਿਨ ਉਹ ਵਿਅਕਤੀ ਸਾਰਾ ਜੁਰਮ ਖੁਦ ਕਬੂਲ ਕਰ ਲਿਆ ਜੀ। ਉਸ ਦਿਨ ਕੋਈ ਟਵੀਟ ਨਹੀਂ ਆਇਆ ਭਗਵੰਤ ਮਾਨ ਦਾ, ਕੋਈ ਟਵੀਟ ਨਹੀਂ ਆਇਆ ਕੇਜਰੀਵਾਲ ਸਾਹਿਬ ਦਾ। ਕੇਜਰੀਵਾਲ ਸਾਹਿਬ ਜੋ 24 ਘੰਟੇ ਦੇ ਵਿੱਚ ਬੋਲਦੇ ਸੀ ਕਿ ਅਸੀਂ ਇਨਸਾਫ ਦੇ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਜੀ ਕੀ ਇਨਕੁਆਇਰੀ ਰਿਪੋਰਟ ਹੈ, ਕੁੰਵਰ ਵਿਜੇ ਪ੍ਰਤਾਪ ਜੀ ਕੀ ਇਨਕੁਆਇਰੀ ਰਿਪੋਰਟ ਹੈ, ਚੰਨੀ ਸਾਹਿਬ ਪੜ੍ਹ लें और इंसाफ दे दें, 24 घंटे में इंसाफ दे दें। 3 ਸਾਲ ਤੋਂ ਜ਼ਿਆਦਾ ਬੀਤ ਗਏ, ਬਰਗਾੜੀ ਕੇਸ ਦੇ ਬਾਰੇ ਕੇਜਰੀਵਾਲ ਸਾਹਿਬ ਦਾ ਕੋਈ ਟਵੀਟ ਨਹੀਂ ਆਇਆ, ਨਾ ਕੋਈ ਜਾਣਕਾਰੀ। ਮੈਂ ਗਿਆ ਜ਼ਰੂਰ ਮਿਲਣ ਵਾਸਤੇ, ਦਿੱਲੀ ਗਿਆ, ਚੱਲ ਕੇ ਗਿਆ ਕਿ ਇਨਸਾਫ ਦੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈ। ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਦੇਖ, ਠੀਕ ਹੈ, ਇਹਨਾਂ ਦਾ ਮੇਲ ਮਿਲਾਪ ਹੋ ਗਿਆ ਸੀ ਦੋਸ਼ੀ ਪਰਿਵਾਰ ਦੇ ਨਾਲ, ਦੋਸ਼ੀ ਪਰਿਵਾਰ ਦੇ ਨਾਲ ਮੇਲ ਮਿਲਾਪ ਹੋ ਗਿਆ ਸੀ, ਸਾਰਾ ਪੰਜਾਬ ਜਾਣਦਾ ਹੈ ਜੀ, ਠੀਕ ਹੈ। ਲੇਕਿਨ ਵਿਧਾਨ ਸਭਾ ਦੇ ਵਿੱਚ ਵੀ ਮੈਂ ਹੱਕ ਸੱਚ ਦੀ ਲੜਾਈ ਲੜੀ ਜੀ। ਮੈਂ ਇੱਕ ਇੱਕ ਪੁਆਇੰਟ ਮੈਂ ਕਿਹਾ ਕਿ ਬਹਿਸ ਤਾਂ ਕਰਾਓ, ਜੇਕਰ ਮੰਨ ਲਓ ਕਾਂਗਰਸ ਗਵਰਨਮੈਂਟ ਦੇ ਦੌਰਾਨ ਇੱਕ ਬਹਿਸ ਹੋ ਸਕਦੀ ਹੈ ਸਪੈਸ਼ਲ ਸੈਸ਼ਨ ਬੁਲਾ ਕੇ, ਤੇ ਇਹ ਪਾਰਟੀ ਦੀ ਸਰਕਾਰ ਆਈ ਹੀ ਹੈ ਐਸੇ ਮੁੱਦੇ ਦੇ ਉੱਤੇ, ਤਾਂ ਤੁਸੀਂ ਕਿਉਂ ਨਹੀਂ ਬਹਿਸ ਕਰਾ ਰਹੇ ਹੋ ਜੀ? ਸਾਰਿਆਂ ਨੂੰ ਮੌਕਾ ਦਿਓ ਬੋਲਣ ਦਾ, ਹਰ ਪਾਰਟੀ ਦੇ ਹਰ ਲੀਡਰ ਇਹਦੇ ਉੱਤੇ ਰੱਖਣ ਜੀ।
ਜਦ ਕਿ ਵਿਰੋਧੀ ਧਿਰ ਨੇ ਵੀ ਇਹ ਗੱਲ ਕਹੀ ਸੀ।
ਤਾਂ ਮੇਰਾ ਸਟੈਂਡ ਜੋ 2021 ਦੇ ਵਿੱਚ ਸੀਗਾ ਜਦੋਂ ਮੈਂ ਇਸਤੀਫਾ ਦਿੱਤਾ ਸੀ, ਅੱਜ ਵੀ ਮੇਰਾ ਸਟੈਂਡ ਵਹੀ ਹੈ। ਬਾਕੀ ਸਾਰਿਆਂ ਨੇ ਆਪਣਾ ਸਟੈਂਡ ਬਦਲ ਲਿਆ, ਕੁਰਸੀ ਮਿਲ ਗਈ। ਇਹ ਕੁਰਸੀ ਚਾਹੇ ਜੋ ਵੀ ਸਿਸੋਦੀਆ ਸਾਹਿਬ ਆਉਂਦੇ ਨੇ ਸਾਰੇ, ਇਹ 25 ਸਾਲ ਦੀ ਮੇਰੀ ਤਪੱਸਿਆ ਦੇ ਕੋਸਟ ਤੇ ਸਾਰੇ ਐਸ਼ੋ ਆਰਾਮ ਕਰ ਰਹੇ ਨੇ ਪੰਜਾਬ ਦੇ ਵਿੱਚ। ਮੇਰੀ 25 ਸਾਲ ਦੀ ਫੋਟੋ ਮੇਰਾ ਲਗਾਇਆ ਗਿਆ। ਜਿਸ ਦਿਨ ਦੇਖੋ ਕੇਜਰੀਵਾਲ ਸਾਹਿਬ ਨੇ ਮਾਫੀ ਮੰਗ ਲਈ, ਪਾਰਟੀ ਟੁੱਟ ਗਈ ਸੀਗੀ। Bikram majithia ਕੋਲੋਂ ਮਾਫੀ ਮੰਗੀ ਸੀ। ਹੁਣ ਸਾਰੇ ਸਾਰੇ ਪੰਜਾਬੀਆਂ ਦੇ ਮੋਬਾਈਲ ਦੇ ਵਿੱਚ ਹੋਗਾ, ਦੇਖੋ ਕਿਆ ਚੀਜ਼, ਮਾਫੀਨਾਮਾ ਜੋ ਮਾਫੀ ਮੰਗੀ ਸੀ ਕੇਜਰੀਵਾਲ ਸਾਹਿਬ ਨੇ, ਉਸ ਤੋਂ ਬਾਅਦ ਪਾਰਟੀ ਖਤਮ ਹੋ ਗਈ ਸੀ। 2021 ਦੇ ਵਿੱਚ ਮੈਨੂੰ ਆਗੇ ਕਰ ਕਰਕੇ ਆਪਣੀ ਕ੍ਰੈਡੀਬਿਲਿਟੀ ਇਹਨਾਂ ਲੋਕਾਂ ਨੇ ਬਣਾਈ ਹੈ। ਕ੍ਰੈਡੀਬਿਲਿਟੀ ਕਿਉਂ? ਮਾਫੀ ਮੰਗਣ ਤੋਂ ਬਾਅਦ ਪਾਰਟੀ ਦੀ ਕ੍ਰੈਡੀਬਿਲਿਟੀ ਜ਼ੀਰੋ ਹੋ ਗਈ। ਸੁਖਪਾਲ ਸਿੰਘ ਖਹਿਰਾ ਜਾਂ ਬਾਕੀ ਸਾਰੇ ਮਤਲਬ ਚੰਗੇ ਚੰਗੇ ਲੀਡਰਾਂ ਨੇ ਪਾਰਟੀ ਛੱਡ ਦਿੱਤੀ ਜਾਂ ਉਹਨਾਂ ਨੂੰ ਸਾਈਡ ਕਰ ਦਿੱਤਾ ਗਿਆ। ਉਸ ਮਾਫੀ ਤੋਂ ਬਾਅਦ Aam Aadmi Party ਦੇ ਲੀਡਰਾਂ ਦੀ ਕ੍ਰੈਡੀਬਿਲਿਟੀ ਜ਼ੀਰੋ ਹੋ ਗਈ ਸੀਗੀ, ਮੈਨੂੰ ਆਗੇ ਕੀਤਾ ਗਿਆ ਜੀ। ਔਰ ਡਰੱਗਸ ਦੀ ਵੀ ਲੜਾਈ ਮੇਰੀ ਹੈ। 30 ਜੂਨ 2022 ਪਹਿਲਾ ਬਜਟ ਸੈਸ਼ਨ ਜਿਹੜਾ ਸੀਗਾ, ਮੈਂ 2-2.5 ਮਿੰਟ ਦੇ ਵਿੱਚ ਮੈਂ ਕਿਹਾ ਕਿ ਮੈਨੂੰ ਮੌਕਾ ਤੇ ਦੇ ਦਿਓ, ਇੱਕ ਦਿਨ ਵਧਾ ਦਿਓ ਸੈਸ਼ਨ ਤੇ ਬਹਿਸ ਕਰਾ ਲਓ ਡਰੱਗਸ ਦੇ ਮੁੱਦੇ ਦੇ ਉੱਤੇ ਵੀ ਔਰ ਬਰਗਾੜੀ ਦੇ ਮੁੱਦੇ ਦੇ ਉੱਤੇ ਵੀ। ਮੈਂ 23 ਨੰਬਰ FIR ਦੀ ਵੀ ਗੱਲ ਕੀਤੀ ਸੀ। ਤੁਸੀਂ ਜਦੋਂ ਕਾਰਵਾਈ ਨਹੀਂ ਕਰਨੀ ਹੈ, ਇਹ ਕਹਿ ਰਹੇ ਨੇ ਕਿ bikram majithia ਨੂੰ ਫੜ ਲਿਆ, ਫੜ ਲਿਆ। ਕੇਜਰੀਵਾਲ ਸਾਹਿਬ ਜਾਂ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ ਹਾਂ ਕਿ ਜਦੋਂ ਸਾਡੀ ਸਰਕਾਰ ਬਣੀ ਸੀ, bikram majithia ਜੇਲ੍ਹ ਦੇ ਵਿੱਚ ਸੀਗੇ। ਚੰਨੀ ਸਾਹਿਬ ਬੋਲਣ ਜਾਂ ਨਾ ਬੋਲਣ, ਚੰਨੀ ਸਾਹਿਬ ਦੀ ਸਰਕਾਰ ਨੇ ਗ੍ਰਿਫਤਾਰੀ ਕੀਤੀ ਸੀ 20 ਦਸੰਬਰ 2021। ਹਾਲਾਂਕਿ ਇਲੈਕਸ਼ਨ ਨਜ਼ਦੀਕ ਆ ਗਿਆ ਸੀ, ਉਹ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਮਿਲ ਗਿਆ ਸੀਗਾ ਕਿ ਇਲੈਕਸ਼ਨ ਤੱਕ ਉਹ ਰਹਿਣਗੇ, ਲੇਕਿਨ ਜਦੋਂ ਸਾਡੀ ਸਰਕਾਰ ਆਈ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ, ਪਟਿਆਲਾ ਜੇਲ੍ਹ ਦੇ ਵਿੱਚ। ਮੈਂ ਅਸੈਂਬਲੀ ਤੱਕ ਵੀ ਔਰ ਹਰ ਫੋਰਮ ਤੇ ਮੈਂ ਕਿਹਾ ਕਿ ਹੁਣ ਕਾਰਵਾਈ ਤੇ ਕਰੋ। ਜੋ ਡਰੱਗਸ ਵਾਲਾ ਕੇਸ ਸੀਗਾ, ਉਸ ਕੇਸ ਦੇ ਵਿੱਚ ਅੱਜ ਤੱਕ ਇਹਨਾਂ ਨੇ ਕੋਈ ਪੁੱਛ ਗਿੱਛ ਨਹੀਂ ਕੀਤੀ, ਨਾ ਹੀ ਰਿਮਾਂਡ ਲਿਆ, ਨਾ ਹੀ ਕੋਈ ਚਲਾਨ ਕੀਤਾ ਜੀ। 10 ਅਗਸਤ 2022 ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਤੇ ਛੱਡ ਦਿੱਤਾ ਜੀ। ਠੀਕ ਹੈ, ਹੁਣ ਗ੍ਰਿਫਤਾਰ ਕਰਨੇ ਆਏ ਤੋਂ ਵੱਧ ਸੰਪਤੀ ਹੈ ਜੀ। bikram majithia ਦੇ ਕੋਲ ਸੰਪਤੀ ਦੀ ਕੋਈ ਕਮੀ ਨਹੀਂ ਹੈ, ਬਹੁਤ ਕਰੋ ਮਤਲਬ ਬਹੁਤ ਰਜਵਾੜਾ ਟਾਈਪ।
ਰਜਵਾੜਾ ਟਾਈਪ,
ਉਹਨਾਂ ਦੇ ਖਿਲਾਫ ਜੀ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਬਣ ਹੀ ਨਹੀਂ ਸਕਦਾ ਹੈ ਜੀ, ਬਣ ਹੀ ਨਹੀਂ ਸਕਦਾ।
ਜਿਹੜਾ ਕਿ ਬਣਾਇਆ ਗਿਆ।
ਬਣਾਇਆ ਗਿਆ ਹੈ, ਉਹ ਬਣ ਹੀ ਨਹੀਂ ਸਕਦਾ ਹੈ ਜੀ। ਉਹਨਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ ਜੀ, ਠੀਕ ਹੈ ਕਿ ਨਹੀਂ? ਲੇਕਿਨ ਜੋ ਡਰੱਗਸ ਦਾ ਕੇਸ ਹੈ, ਅੱਜ ਤੱਕ ਇਹਨਾਂ ਨੇ ਚਲਾਨ ਨਹੀਂ ਕੀਤਾ। ਮੰਨ ਲਓ ਤੁਹਾਡੀ ਸਰਕਾਰ ਆ ਗਈ 10 ਮਾਰਚ 2022 ਨੂੰ ਸਰਕਾਰ ਆ ਗਈ, ਤੇ 10 ਅਗਸਤ 2022 ਨੂੰ ਤੁਸੀਂ ਜ਼ਮਾਨਤ ਕਰਵਾ ਰਹੇ ਹੋ। ਉਹ ਜੱਜ ਸਾਹਿਬ ਪੁੱਛਦੇ ਰਹਿ ਗਏ ਕਿ ਰਿਮਾਂਡ ਲੈਣਾ ਹੈ ਜੀ, ਚਲਾਨ ਕਰਨਾ ਹੈ ਜੀ? ਨਾ ਜੀ, ਇਹ ਮੇਲ ਮਿਲਾਪ ਹੋ ਗਿਆ ਸੀ ਭਗਵੰਤ ਮਾਨ ਸਾਹਿਬ ਦਾ, ਬਾਕੀ ਸਾਰਿਆਂ ਦਾ।
ਹੂੰ ਹੂੰ ਹੂੰ
ਇੱਕ ਵਿਅਕਤੀ ਮਿਸਿੰਗ ਨੇ ਹੁਣ ਸਾਰੇ ਘਟਨਾਕ੍ਰਮ ਤੋਂ, ਸਾਰੇ ਚੇਨ ਤੋਂ। ਰਾਘਵ ਚੱਢਾ ਜੀ ਉਹ ਬੋਲਣ ਨੇ ਜੀ, ਉਹ ਬੋਲਣ ਕਿ ਹਾਂ ਹਾਂਜੀ ਹਾਂਜੀ।
ਹੂੰ ਆਹ ਪੰਜਾਬ ਤੋਂ ਸਾਈਡ ਤੇ ਕੀਤੇ ਗਏ।
ਤੇ ਉਦੋਂ ਜਿਹੜੇ ਐਡਵੋਕੇਟ ਜਨਰਲ ਸਾਹਿਬ ਸੀਗੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਬਾਅਦ ਦੇ ਵਿੱਚ ਮਾਨਯੋਗ ਅਦਾਲਤ ਨੇ ਕਿਹਾ, ਹਾਈ ਕੋਰਟ ਨੇ, ਕਿ ਚਲੋ ਜੀ ਅਸੀਂ ਜੇਕਰ ਤੁਹਾਨੂੰ ਲੋੜੀਂਦਾ ਨਹੀਂ ਹੈ ਤਾਂ ਅਸੀਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਕਿਉਂ ਰੱਖਾਂਗੇ? ਜੇਕਰ ਤੁਸੀਂ ਪੁਲਿਸ ਕਸਟਡੀ ਲੈਣੀ ਹੀ ਨਹੀਂ ਹੈ, ਪੁੱਛਗਿੱਛ ਕਰਨੀ ਹੀ ਨਹੀਂ ਹੈ, ਤਾਂ ਉਹਨਾਂ ਨੇ ਜ਼ਮਾਨਤ ਤੇ ਛੱਡ ਦਿੱਤਾ ਜੀ। ਤਾਂ ਲੜਾਈ ਇਸ ਚੀਜ਼ ਦੀ ਵੀ ਹੈ। ਹੁਣ ਵਿਖਾਵਾ ਕਰਕੇ ਇਹਨਾਂ ਨੇ ਦੇਖਿਆ ਕਿ ਹਰ ਪਾਸਿਓਂ ਜੇਕਰ ਦੇਖੋ ਸਰਕਾਰ ਦਾ ਗ੍ਰਾਫ ਗਿਰ ਗਿਆ ਤਾਂ ਚਲੋ Bikram Majithia ਨੂੰ ਅਰੈਸਟ ਕਰ ਲਓ ਜੀ, ਜਾਂ ਇਹ ਕਰ ਲਓ, ਉਹ ਕਰ ਲਓ। ਕੇਜਰੀਵਾਲ ਸਾਹਿਬ ਹਾਰ ਗਏ ਇਲੈਕਸ਼ਨ, ਦਿੱਲੀ ਦੀ ਸਰਕਾਰ ਚਲੀ ਗਈ, ਸਿਸੋਦੀਆ ਸਾਹਿਬ ਹਾਰ ਗਏ, ਸਾਰੇ ਹਾਰ ਗਏ। ਤਾਂ ਇੱਕ ਬਸ ਇੱਕ ਹੈ ਕਿ ਅਟੈਂਸ਼ਨ ਡਾਈਵਰਟ ਕਰਨ ਵਾਸਤੇ ਇਹ ਸਾਰਾ ਇਹਨਾਂ ਨੇ ਕਰ ਲਿਆ। ਇੱਕ ਸਾਡੇ ਹੋਰ ਐਮਐਲਏ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕੀਤਾ ਸੀ ਜੀ।
ਹੂੰ
ਇੱਕ ਐਮਐਲਏ ਨੂੰ ਗ੍ਰਿਫਤਾਰ ਕੀਤਾ ਜਲੰਧਰੋਂ। ਕਿਉਂ ਗ੍ਰਿਫਤਾਰ ਕੀਤਾ? ਕਿਉਂਕਿ ਉਹ ਮੁੱਖ ਮੰਤਰੀ ਸਾਹਿਬ ਦੇ ਬਹੁਤ ਨਜ਼ਦੀਕ ਸੀਗੇ।
ਹੂੰ
ਮੁੱਖ ਮੰਤਰੀ ਸਾਹਿਬ ਦੇ ਖਿਲਾਫ ਐਵੀਡੈਂਸ ਕ੍ਰੀਏਟ ਕੀਤਾ ਗਿਆ ਜੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੀ। ਮੁੱਖ ਮੰਤਰੀ ਸਾਹਿਬ ਨੂੰ ਥੋੜਾ ਬਾਅਦ ਦੇ ਵਿੱਚ ਜ਼ਰੂਰ ਪਤਾ ਲੱਗ ਜਾਏਗਾ, ਬਾਅਦ ਦੇ ਵਿੱਚ ਪਤਾ ਚੱਲ ਜਾਏਗਾ, ਠੀਕ ਹੈ ਕਿ ਨਹੀਂ?
ਅੱਛਾ। ਹੂੰ ਹੂੰ ਹੂੰ
ਜਾਂ ਪਤਾ ਲੱਗ ਗਿਆ ਹੋਗਾ ਉਹਨਾਂ ਨੂੰ, ਪਤਾ ਚੱਲ ਜਾਏਗਾ, ਠੀਕ ਹੈ ਜੀ। ਤੇ ਮੇਰਾ ਇਹ ਕਹਿਣਾ ਹੈ ਕਿ ਅਸੀਂ ਜੀ ਦੇਖੋ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਲੜਾਈ ਅਸੀਂ ਲੜਦੇ ਰਹਾਂਗੇ ਜੀ। ਔਰ ਅਸੀਂ ਇੱਕ ਅੰਦੋਲਨ ਲੈ ਕੇ ਆਏ ਸੀਗੇ, Aam Aadmi Party ਇੱਕ ਅੰਦੋਲਨ ਦੇ ਰੂਪ ਦੇ ਵਿੱਚ ਸੀਗੀ, ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਸੀਗੀ। ਅਸੀਂ ਇਸ ਅੰਦੋਲਨ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ।
ਬਹੁਤ ਸਾਰੀ
ਜੋ ਅਸੀਂ ਵਾਅਦਾ ਕਰਕੇ ਆਏ ਹਾਂ ਨਾ ਜੀ ਪਬਲਿਕ ਕੋਲੋਂ, ਉਹ ਅਸੀਂ ਦੇਣਾ ਹੈ ਪੰਜਾਬ ਨੂੰ ਤੇ ਪੰਜਾਬੀਆਂ ਨੂੰ, ਠੀਕ ਹੈ ਨਾ? ਅੱਜ ਪੰਜਾਬ ਦੇ ਲੋਕ ਭੱਜ ਰਹੇ ਨੇ ਪੰਜਾਬ ਛੱਡ ਕੇ, ਤੇ ਨੁਮਾਇਸ਼ ਹੋ ਰਹੀ ਹੈ, ਐਡਵਰਟਾਈਜ਼ਮੈਂਟ ਹੋ ਰਿਹਾ ਹੈ ਕਿ ਆ ਕਰ। ਜੇਕਰ ਤੁਹਾਡਾ ਕੰਮ ਬੋਲਦਾ ਤਾਂ ਤੁਹਾਨੂੰ ਨੁਮਾਇਸ਼ ਕਰਨ ਦੀ ਕੀ ਲੋੜ ਹੈ, ਐਡਵਰਟਾਈਜ਼ਮੈਂਟ ਕਰਨ ਦੀ ਕੀ ਲੋੜ ਹੈ?
ਕਰਨ ਦੀ ਕੀ ਜ਼ਰੂਰਤ ਹੈ? ਇੱਕ ਸੋਸ਼ਲ ਮੀਡੀਆ ਤੇ ਜਦੋਂ ਦੀ ਤੁਹਾਡੇ ਤੇ ਕਾਰਵਾਈ ਪਾਰਟੀ ਨੇ ਕੀਤੀ ਹੈ, ਉਦੋਂ ਤੋਂ ਸੋਸ਼ਲ ਮੀਡੀਆ ਤੇ ਤੁਹਾਡੇ ਹੱਕ ਦੇ ਵਿੱਚ ਪੋਸਟਾਂ ਦਾ ਜਿਹੜਾ ਉਹ ਪੂਰੀ ਤਰ੍ਹਾਂ ਹੜ੍ਹ ਆਇਆ ਹੈ। ਦੁੱਖ ਹੁੰਦਾ ਜਦੋਂ ਲੋਕ ਇਹ ਗੱਲ ਕਰਦੇ ਆ ਕਿ ਜਦੋਂ ਮੁੱਖ ਮੰਤਰੀ ਕਹਿੰਦੇ ਸੀ ਕਿ ਵਿਜੇ ਸਿੰਗਲਾ ਦੇ ਖਿਲਾਫ ਮੇਰੇ ਕੋਲ ਸਬੂਤ ਹੈ, ਉਸ ਬੰਦੇ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਜੇ ਜਿਹਦੇ ਦਮ ਤੇ ਸਰਕਾਰ ਬਣਾਈ, ਇਮਾਨਦਾਰੀ ਦੇ ਦਮ ਤੇ ਸਰਕਾਰ ਬਣਾਈ, ਉਸ ਵਿਅਕਤੀ ਦੇ ਉੱਪਰ ਇਸ ਤਰੀਕੇ ਦੀ ਕਾਰਵਾਈ।
ਨਹੀਂ ਦੇਖੋ, ਵਿਜੇ ਸਿੰਗਲਾ ਜੀ ਦੇ ਕੇਸ ਦੇ ਬਾਰੇ ਮੈਂ ਬਹੁਤ ਜ਼ਿਆਦਾ ਨਹੀਂ ਜਾਣਦਾ ਹਾਂ, ਜੋ ਤੁਸੀਂ ਜਾਣਦੇ ਹੋ ਵਹੀ ਮੈਂ ਜਾਣਦਾ ਹਾਂ, ਠੀਕ ਹੈ ਜੀ।
ਹੂੰ
ਉਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਹੁਣ ਉਹਨਾਂ ਦਾ ਉਦੋਂ ਦਾ ਟਵੀਟ ਤੇ ਉਹਨਾਂ ਦਾ ਵੀਡੀਓ ਵਾਇਰਲ ਹੋ ਰਿਹਾ ਹੈ ਕਿ ਸਬੂਤ ਸਿਰਫ ਮੇਰੇ ਕੋਲ ਹੀ ਹੈ ਜੀ, ਇਹ ਮੀਡੀਆ ਦੇ ਕੋਲ ਵੀ ਨਹੀਂ ਹੈ, ਆਪੋਜੀਸ਼ਨ ਦੇ ਕੋਲ ਵੀ ਨਹੀਂ ਹੈ।
ਹੂੰ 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 ਹੂੰ
ਜੇਕਰ ਮੈਂ ਚਾਹੁੰਦਾ ਤਾਂ ਲੁਕੋ ਸਕਦਾ ਸੀ। ਤਾਂ ਮੁੱਖ ਮੰਤਰੀ ਸਾਹਿਬ, ਜੇਕਰ ਸਬੂਤ ਤੁਹਾਡੇ ਕੋਲ ਹੈ ਨਾ, ਤਾਂ ਤੁਸੀਂ ਕਿਸ ਫੁਟਿੰਗ ਤੇ ਖੜੇ ਹੋ? ਤੁਸੀਂ ਆਪਣੇ ਗਿਰੇਬਾਨ ਦੇ ਵਿੱਚ ਝਾਂਕ ਕੇ ਦੇਖ ਲਓ ਕਿ ਕਿੱਥੇ ਹੋ ਤੁਸੀਂ, ਕਿ ਜਾਂ ਤਾਂ ਤੁਸੀਂ ਝੂਠ ਮਾਰ ਰਹੇ ਹੋ, ਇਹ ਉਦੋਂ ਝੂਠ ਮਾਰਿਆ ਜਾਂ ਹੁਣ ਝੂਠ ਮਾਰ ਰਹੇ ਹੋ।
ਹੂੰ
ਤਾਂ ਦੇਖੋ ਇਸ ਤਰ੍ਹਾਂ ਸਰਕਾਰ ਨਹੀਂ ਚੱਲਦੀ ਜੀ, ਕ੍ਰੈਡੀਬਿਲਿਟੀ ਜ਼ੀਰੋ ਹੋ ਗਈ ਹੈ। ਪਾਰਟੀ ਦੀ ਕ੍ਰੈਡੀਬਿਲਿਟੀ ਅੱਜ ਇਹਨਾਂ ਨੇ ਜ਼ੀਰੋ ਕਰ ਦਿੱਤੀ ਸਾਰਿਆਂ ਨੇ ਮਿਲ ਕੇ, ਸਾਰਿਆਂ ਨੇ ਮਿਲ ਕੇ। ਸਵਰਾਜ ਛੱਡ ਗਏ, ਪਾਰਟੀ ਛੱਡ ਗਏ, ਇਕੱਲੇ ਮੈਂ ਪਹਿਰਾ ਦੇ ਰਿਹਾ, ਲੇਕਿਨ ਪੰਜਾਬ ਦੇ ਤੇ ਪੰਜਾਬੀਆਂ ਦੇ ਹੱਕ ਸੱਚ ਦੀ ਲੜਾਈ ਤੇ ਹਮੇਸ਼ਾ ਪਹਿਰਾ ਦੇਵਾਂਗੇ ਜੀ।
ਬੇਅਦਬੀ ਤੇ ਖਾਸ ਤੌਰ ਤੇ ਆਖਰੀ ਗੱਲਬਾਤ ਜਦੋਂ ਮੁੱਖ ਮੰਤਰੀ ਨਾਲ ਕਦੋਂ ਹੋਈ?
ਨਹੀਂ, ਦੇਖੋ, ਮੇਰੀ ਹੁੰਦੇ ਰਹੀ ਹੈ ਜੀ 2-4 ਮਹੀਨਿਆਂ ਤੋਂ। ਦੇਖੋ, ਮੈਂ ਗੱਲ ਕਰਨੀ ਛੱਡ ਦਿੱਤੀ ਜੀ, ਜਦੋਂ ਮੈਂ ਦੇਖ ਲਿਆ ਕਿ ਹਰ ਜ਼ਹਿਰੀਲੀ ਸ਼ਰਾਬ ਕਾਂਡ ਜਦੋਂ ਹੋਇਆ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਦਿਹਾਤ ਏਰੀਏ ਦੇ ਵਿੱਚ, ਪਿਛਲੇ ਸਾਲ ਉਧਰ ਵੀ ਹੋਇਆ ਸੀ। ਦੇਖੋ, ਮੁੱਖ ਮੰਤਰੀ ਸਾਹਿਬ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਹੋਇਆ ਸੀ, ਸੰਗਰੂਰ ਦੇ ਹੈ।
ਜ਼ਹਿਰੀਲਾ ਸ਼ਰਾਬ ਕਾਂਡ, ਬਿਲਕੁਲ।
ਤੇ ਜਦੋਂ ਜ਼ਹਿਰੀਲੀ ਸ਼ਰਾਬ ਕਾਂਡ ਹੋਇਆ ਸੀ ਤਰਨ ਤਾਰਨ ਤੇ ਮਜੀਠਾ, ਅੰਮ੍ਰਿਤਸਰ, ਬਟਾਲਾ, ਉਦੋਂ ਤਾਂ ਇਹ ਕਹਿੰਦੇ ਸੀ ਕਿ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ। ਤੇ ਤੁਹਾਡੇ ਕੋਲ ਮਤਲਬ ਤੁਹਾਡੀ ਵਹੀ ਪੁਲਿਸ ਹੈ, ਵਹੀ ਸਾਰਾ ਤੰਤਰ ਹੈ, ਤੇ ਤੁਸੀਂ ਦੇਖੋ ਜ਼ਹਿਰੀਲੀ ਸ਼ਰਾਬ ਦੇ ਨਾਲ ਜੋ ਲੋਕ ਮਰੇ ਹੋਏ ਨੇ, ਉਹਨਾਂ ਦੇ ਬੱਚਿਆਂ ਨੂੰ ਜਾ ਕੇ ਤੁਸੀਂ ਦੇਖ ਲਓ, ਛੋਟੇ ਛੋਟੇ ਬੱਚੇ, ਉਹਨਾਂ ਦੀ ਕੀ ਹਾਲਤ ਹੈ। ਜਨਾਨੀਆਂ ਨੂੰ ਤੁਸੀਂ ਜਾ ਕੇ ਦੇਖ ਲਓ, ਉਹਨਾਂ ਦੀ ਕੀ ਹਾਲਤ ਹੈ, ਠੀਕ ਹੈ। ਔਰ ਤੁਸੀਂ ਕੇਵਲ ਬਿਆਨਬਾਜ਼ੀ ਕਰ ਰਹੇ ਹੋ। ਤੇ ਮੇਰਾ ਇਹ ਕਹਿਣਾ ਕਿ law and order system collapse ਕਰ ਗਿਆ ਹੈ। ਐਕਸਟੋਰਸ਼ਨ ਕਾਲ ਇੰਨਾ ਜ਼ਿਆਦਾ ਆ ਰਿਹਾ ਹੈ ਕਿ ਲੋਕ ਪੁਲਿਸ ਦੇ ਕੋਲ ਜਾਣਾ ਛੱਡ ਗਏ ਜੀ, ਉਹ ਜਾ ਕੇ ਰਾਜੀਨਾਮਾ ਕਰ ਲੈ ਰਹੇ ਨੇ ਲੈਣ ਦੇਣ ਕਰਕੇ ਜੀ, ਠੀਕ ਹੈ। ਤਾਂ ਅੱਜ ਕੋਈ ਵੀ ਸੇਫ ਨਹੀਂ ਹੈ, ਸਿਕਿਉਰ ਨਹੀਂ ਹੈ ਪੰਜਾਬ ਦੇ ਵਿੱਚ। ਲੇਕਿਨ ਅਸੀਂ ਜੀ ਦੇਖੋ, ਹਰ ਹਾਲ ਦੇ ਵਿੱਚ ਦੁਬਾਰਾ ਮੈਂ ਕਹਿੰਦਾ ਹਾਂ ਕਿ ਪੰਜਾਬ ਤੇ ਪੰਜਾਬੀਆਂ ਦੇ ਹੱਕ ਸੱਚ ਦੀ ਲੜਾਈ ਲੜਾਂਗੇ ਜੀ, ਉਹਨਾਂ ਦੀ ਆਵਾਜ਼ ਬੁਲੰਦ ਕਰਾਂਗੇ ਜੀ।
ਤੁਸੀਂ ਵੀ ਕਹਿੰਦੇ ਰਹੇ ਹੋ ਲਗਾਤਾਰ ਕਿ ਤੁਹਾਨੂੰ ਵੀ ਧਮਕੀਆਂ, ਤੁਹਾਨੂੰ ਵੀ ਫਸਾਉਣ ਦੀ ਕੋਸ਼ਿਸ਼ ਜਿਹੜੀ ਆ, ਇਹੋ ਜਿਹੀ ਤੁਸੀਂ ਖਦਸ਼ੇ ਜਤਾਉਂਦੇ ਰਹੇ ਹੋ ਲਗਾਤਾਰ?
ਨਹੀਂ, ਚਲੋ, ਮੈਂ ਦੇਖੋ ਬੋਲਦਾ ਆ ਰਿਹਾ ਹਾਂ, ਲੇਕਿਨ ਉਹ ਐਕਚੁਅਲ ਹੈ ਨਾ ਜੀ, ਜੋ ਮੇਰੇ ਤੇ ਜੋ ਖਤਰਾ ਹੈ ਉਹ ਐਕਚੁਅਲ ਹੈ ਜੀ, ਠੀਕ ਹੈ। ਉਹ ਮੈਨੂੰ ਤਾਂ ਦੇਖੋ, ਜਿਨ੍ਹਾਂ ਗੈਂਗਸਟਰਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ, ਉਹ ਗੈਂਗਸਟਰ ਸਾਹਮਣੇ ਆ ਕੇ ਬੋਲ ਰਹੇ ਨੇ ਜੀ ਕਿ ਅਸੀਂ ਆ ਗਏ ਜੀ, ਤੁਸੀਂ ਕੀ ਕਰ ਲਿਆ, ਠੀਕ ਹੈ ਕਿ ਨਹੀਂ?
ਅੱਛਾ,
ਹਾਂ, ਪੁਲਿਸ ਕਮਿਸ਼ਨਰ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਮੈਂ ਕਹਿ ਦਿੱਤੀ ਗੱਲ, ਉਹਨਾਂ ਨੂੰ ਸੀਆਈਡੀ ਦੇ ਰਾਹੀਂ ਵੈਸੇ ਵੀ ਪਤਾ ਲੱਗ ਗਿਆ ਸੀ। ਗੈਂਗਸਟਰ ਓਪਨਲੀ ਕਿ ਅਸੀਂ ਆ ਗਏ ਜੀ ਤੁਹਾਡੀ ਪਾਰਟੀ ਦੇ ਵਿੱਚ। ਜਿਨ੍ਹਾਂ ਲੋਕਾਂ ਦੇ ਖਿਲਾਫ ਇੰਨੇ ਜ਼ਿਆਦਾ ਕੇਸ, ਗੈਂਗਸਟਰ, ਮਾਫੀਆ, ਸਾਰੇ ਲੋਕ ਖੁੱਲਮ ਖੁੱਲਾ ਚੈਲੰਜ ਕਰ ਰਹੇ ਨੇ, ਲੇਕਿਨ ਅਸੀਂ ਪਰਵਾਹ ਨਹੀਂ ਕਰਦੇ, ਠੀਕ ਹੈ ਨਾ। ਅਸੀਂ ਲੜਾਈ ਲੜਦੇ ਹਾਂ, ਕਾਰਨ ਸਾਡੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ।
ਅਦਾਲਤ ਵਿੱਚ ਅਸੀਂ ਲਗਾਤਾਰ ਤੁਹਾਡੀ ਐਕਟੀਵਿਟੀ ਦੇਖੀ, ਤੁਸੀਂ ਹਮੇਸ਼ਾ ਹੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਦੇ ਰਹੇ ਹੋ ਕਿ ਮੈਂ ਇਸ ਪਾਰਟੀ ਨੂੰ ਮਜ਼ਬੂਤ ਕਰਨਾ, ਸਵਰਾਜ ਕਿਤਾਬ ਦੀ ਤੁਸੀਂ ਗੱਲ ਕਰਦੇ ਰਹੇ ਹੋ। ਪਰ ਅੱਜ manish sisodia ਤੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ, ਸਿਸੋਦੀਆ ਸਾਹਿਬ ਕਹਿੰਦੇ ਕੁੰਵਰ ਜੀ ਨੂੰ ਇਸ ਕਰਕੇ ਕੱਢਿਆ ਗਿਆ ਕਿ ਜੇ ਕੋਈ ਬੰਦਾ ਪਾਰਟੀ ਵਿਰੋਧੀ ਗਤੀਵਿਧੀ ਕਰਦਾ ਹੈ, ਜੇ ਕੋਈ ਮਾੜਾ ਕੰਮ ਕਰਦਾ, ਹਾਲਾਂਕਿ ਮਾੜੇ ਕੰਮ ਕਰਨ ਵਾਲਿਆਂ ਨੂੰ ਕਲੀਨ ਚਿੱਟਾਂ ਦਿੱਤੀਆਂ ਨੇ, ਪਰ ਤੁਹਾਡੇ ਤੇ ਉਹ ਇਹ ਗੱਲਾਂ ਕਹਿ ਗਿਆ ਕਿ ਜੇ ਕੋਈ ਪਾਰਟੀ ਵਿਰੋਧੀ ਗਤੀਵਿਧੀ ਕਰੂਗਾ ਤਾਂ ਉਹਨੂੰ ਇਸ ਤਰੀਕੇ ਦੀ ਸਜ਼ਾ ਤਾਂ ਦਿੱਤੀ ਹੋਈ ਜਾਊ।
ਦੇਖੋ, ਸਿਸੋਦੀਆ ਸਾਹਿਬ ਦੀ ਅਸੀਂ ਬਹੁਤ ਰਿਸਪੈਕਟ ਕਰਦੇ ਸੀ ਜੀ, ਬਹੁਤ ਰਿਸਪੈਕਟ ਕਰਦੇ ਸੀ, ਖਾਸ ਕਰ ਉਹਨਾਂ ਦੇ ਖਿਲਾਫ ਜੋ ਮੁਕੱਦਮਾ ਦਰਜ ਹੋਇਆ, ਉਦੋਂ ਵੀ ਅਸੀਂ ਕੋਸ਼ਿਸ਼ ਕੀਤੀ ਜੋ ਅਸੀਂ ਕਰ ਸਕਦੇ ਸੀ, ਮਤਲਬ ਉਹ ਕੀਤਾ। ਅਸੀਂ ਸਮਝਦੇ ਸੀ ਕਿ ਇਹ ਇੱਕ ਸੁਲਝੇ ਹੋਏ ਲੀਡਰ ਨੇ ਜੀ, ਠੀਕ ਹੈ। ਇੰਚਾਰਜ ਅਸੀਂ ਬੀਜੇਪੀ ਦੇ ਵੀ ਦੇਖੇ ਹਾਂ, ਇੰਚਾਰਜ ਅਸੀਂ ਕਾਂਗਰਸ ਦੇ ਵੀ ਵੇਖੇ ਹਾਂ।
ਲੇਕਿਨ ਜੋ Aam Aadmi Party ਦਾ ਇੰਚਾਰਜ ਬਣ ਕੇ ਆਏ ਤਾਂ ਉਹ ਤਾਂ ਮਤਲਬ ਬਲਾਕ ਲੈਵਲ ਤੋਂ ਲੈ ਕੇ ਤਹਿਸੀਲ ਲੈਵਲ ਤੋਂ ਲੈ ਕੇ ਹੈੱਡਕੁਆਟਰ ਚੰਡੀਗੜ੍ਹ ਲੈਵਲ ਤੱਕ ਮੈਨੂੰ ਸਾਰਾ ਪੰਜਾਬ ਕਹਿ ਰਿਹਾ ਹੈ ਕਿ ਉਹ ਮੁੱਖ ਮੰਤਰੀ ਬਣੇ ਹੋਏ। ਸੰਵਿਧਾਨ ਦੀ ਹੱਤਿਆ ਹੈ ਜੀ, murder of constitution, Indian constitution the murder ਹੋ ਰਿਹਾ ਹੈ। ਮੁੱਖ ਮੰਤਰੀ ਹੈ, ਮਾੜਾ ਹੈ, ਚੰਗਾ ਹੈ, ਘੱਟ ਪੜ੍ਹਿਆ ਲਿਖਿਆ ਹੈ, ਤੁਸੀਂ ਛੱਡ ਦਿਓ ਜੀ ਆਪਣਾ। ਜੇਕਰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਤਾ ਜਾਂ ਵਿਧਾਇਕ ਦਲ ਨੇ ਨੇਤਾ ਚੁਣ ਲਿਆ, ਤੁਸੀਂ ਕੰਮ ਕਰਨ ਦਿਓ, ਠੀਕ ਹੈ। ਤੇ ਦੂਸਰੀ ਗੱਲ ਜੋ ਉਹ ਬੋਲ ਰਹੇ ਨੇ, ਦੇਖੋ ਉਹਨਾਂ ਨੇ ਵੀ ਸਵਰਾਜ ਛੱਡ ਦਿੱਤਾ ਜੀ। ਜਿਸ ਨੇ ਸਵਰਾਜ ਛੱਡ ਦਿੱਤਾ, Aam Aadmi Party ਛੱਡ ਦਿੱਤੀ। ਤੇ ਸਿਸੋਦੀਆ ਸਾਹਿਬ ਤਾਂ ਬਹੁਤ ਪਹਿਲਾਂ Aam Aadmi Party ਛੱਡ ਗਏ ਨੇ ਜੀ। ਔਰ ਜਦੋਂ Aam Aadmi Party ਛੱਡ ਗਏ, ਸਵਰਾਜ ਛੱਡ ਗਏ, ਦਿੱਲੀ ਦੇ ਲੋਕਾਂ ਨੇ ਉਹਨੂੰ ਹਰਾ ਕੇ ਉਹਨਾਂ ਨੂੰ ਕਹਿ ਦਿੱਤਾ ਕਿ ਜਾਓ ਜੀ। ਹੁਣ ਤੁਸੀਂ ਸਵਰਾਜ ਛੱਡ ਦਿੱਤੀ, Aam Aadmi Party ਦੀ ਆਈਡੀਓਲੋਜੀ ਛੱਡ ਦਿੱਤੀ, ਜਦੋਂ ਛੱਡ ਦਿੱਤੀ ਤਾਂ ਜਾਓ ਜੀ, ਜੈ ਸ਼੍ਰੀ ਰਾਮ।
ਪਰ ਉਹਨਾਂ ਨੂੰ ਹਾਰੇ ਦਾ ਵੀ ਦੁੱਖ ਨੇ, ਪੰਜਾਬ 'ਚ ਵੀ ਸਰਕਾਰ ਭੋਗ ਰਹੇ ਹੈ।
ਹੈਂ?
ਉਹ ਹਾਰੇ।
ਨਹੀਂ, ਦੇਖੋ, ਉਹਦੇ ਉੱਤੇ ਮੈਂ ਟਿੱਪਣੀ ਨਹੀਂ ਕਰ ਸਕਦਾ ਹਾਂ, ਇਹ ਤਾਂ ਮੁੱਖ ਮੰਤਰੀ ਸਾਹਿਬ ਕਰਨਗੇ। ਮੁੱਖ ਮੰਤਰੀ ਸਾਹਿਬ ਨੇ ਜੋ ਸਪੇਸ ਦਿੱਤਾ ਹੋਇਆ ਹੈ, ਉਸੇ ਸਪੇਸ ਦੇ ਵਿੱਚੋਂ ਜੋ ਕਰ ਰਹੇ ਨੇ, ਰਾਜ ਭੋਗ ਰਹੇ ਨੇ ਜਾਂ ਜੋ ਕੁਝ ਕਰ ਰਹੇ ਨੇ। ਤੇ ਇਸ ਕਰਕੇ ਦੇਖੋ, ਮੈਂ ਬਹੁਤੇ ਜ਼ਿਆਦਾ ਟਿੱਪਣੀ ਨਹੀਂ ਕਰਾਂਗਾ। ਮੈਂ ਸਮਝਦਾ ਸੀ ਕਿ ਸੁਲਝਿਆ ਹੋਇਆ ਲੀਡਰ ਸੀ, ਉਹਨਾਂ ਦੇ ਨਾਲ ਹੀ ਮੇਰਾ ਜ਼ਿਆਦਾ ਤਾਲਮੇਲ ਰਹਿੰਦਾ ਸੀ। ਲੇਕਿਨ ਜੋ ਹੁਣ ਮੈਂ ਉਹਨਾਂ ਦੀ ਐਕਟੀਵਿਟੀ ਵੇਖ ਰਿਹਾ ਹਾਂ, ਗੱਲਬਾਤ ਕਰਨ ਦਾ ਤਰੀਕਾ ਮੈਂ ਵੇਖ ਰਿਹਾ ਹਾਂ, ਉਹ ਸਾਰਾ ਕੁਝ ਬਦਲ ਗਿਆ ਹੈ ਜੀ। ਬਦਲ ਇਸ ਕਰਕੇ ਗਿਆ ਹੈ ਕਿ ਆਈਡੀਓਲੋਜੀ ਛੱਡ ਚੁੱਕੇ ਨੇ ਜੀ। ਤੇ ਦਿੱਲੀ ਵਾਲੇ ਵੀ ਦੇਖੋ ਸਿਆਣੇ ਨੇ, ਔਰ ਖਾਸ ਕਰ ਜ਼ਿਆਦਾ ਪੰਜਾਬੀ ਕਮਿਊਨਿਟੀ ਨੇ ਉੱਥੇ ਮਤਲਬ ਹਰਾਇਆ। ਤੇ ਜਦੋਂ ਮੰਨ ਲਓ ਤੁਹਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਹਾਰ ਜਾਣ ਇਲੈਕਸ਼ਨ, ਪਾਰਟੀ ਦੇ ਵਿੱਚ ਨੰਬਰ 2, 3, 4, 5, ਤਾਂ ਪਾਰਟੀ ਰਹਿ ਕਿੱਥੇ ਗਈ ਤੇ ਕਿੱਥੋਂ ਮੈਨੂੰ ਕੱਢਿਆ ਜੀ? ਪਾਰਟੀ ਤਾਂ ਹੈ ਨਹੀਂ, ਤਾਂ ਮੈਨੂੰ ਕੀ ਮਤਲਬ ਕਿੱਥੋਂ ਕੱਢ ਲਿਆ ਜੀ? ਪਾਰਟੀ ਦੀ ਹੋਂਦ ਹੀ ਨਹੀਂ ਰਹੀ ਜੀ, ਹੋਂਦ ਹੀ ਨਹੀਂ ਰਹੀ ਤਾਂ ਕਿਸ ਤਰ੍ਹਾਂ ਕੱਢ ਲਿਆ ਜੀ, ਕਿੱਥੋਂ ਕੱਢਿਆ ਜੀ? ਅੱਜ ਪਾਰਟੀ ਦੀ ਹੋਂਦ ਨਹੀਂ ਹੈ ਜੀ। ਹੋਂਦ ਹੁੰਦੀ ਤੇ ਕੇਜਰੀਵਾਲ ਸਾਹਿਬ ਦਿੱਲੀ ਦੇ ਘੱਟੋ ਘੱਟ ਚੀਫ ਮਿਨਿਸਟਰ ਹੁੰਦੇ ਸੀ। ਅਸੀਂ ਜਦੋਂ ਪਾਰਟੀ ਦੇ ਵਿੱਚ ਆਏ ਸੀ ਤਾਂ ਐਟਲੀਸਟ ਸਾਡੀ ਕੋਸ਼ਿਸ਼ ਸੀਗੀ ਕਿ ਇਸ ਸਾਲ 2024 ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਜਾਵੇ। 2029 ਦੇ ਵਿੱਚ ਚਲੋ ਕੋਸ਼ਿਸ਼ ਕਰਾਂਗੇ ਕਿ ਉਹ ਮਤਲਬ, ਲੇਕਿਨ ਦੇਖੋ, ਜੇਕਰ ਤੁਸੀਂ ਆਪਣੀ ਸੱਜੀ ਬਾਂਹ, ਖੱਬੀ ਬਾਂਹ, ਅਸੀਂ ਕੀ ਡਿਮਾਂਡ ਕੀਤੀ ਜੀ? ਅਸੀਂ ਕਿਸ ਚੀਜ਼ ਦੀ ਡਿਮਾਂਡ ਕੀਤੀ? ਕੁਛ ਨਹੀਂ ਜੀ। ਬਰਗਾੜੀ ਦਾ ਇਨਸਾਫ ਦੇ ਦਿਓ, ਜੋ ਤੁਸੀਂ 24 ਘੰਟੇ ਦੇ ਵਿੱਚ ਬੋਲਦੇ ਸੀ ਕਰਨ ਵਾਸਤੇ। ਨਸ਼ਿਆਂ ਦੀ ਤੁਸੀਂ ਕਹਿੰਦੇ ਕਿ हमारे पास कुंवर विजय प्रताप जैसा जांबाज पुलिस अफसर है, 6 महीने में नशा खत्म करेंगे। ਅੱਜ ਤੱਕ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਨਸ਼ਾ ਕਿਸ ਤਰ੍ਹਾਂ ਖਤਮ ਹੋਗਾ? ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਡਰਾਮਾ ਹੈ ਜੀ, ਸਿਰਫ ਇੱਕ ਡਰਾਮਾ ਹੈ, ਸਿਰਫ ਡਰਾਮਾ। ਉਸ ਡਰਾਮੇ ਦੇ ਨਾਲ ਕੁਝ ਵੀ ਨਹੀਂ ਹੁੰਦਾ। ਜੋ ਨਸ਼ਾ ਵੇਚਣ ਵਾਲੇ ਲੋਕ ਵੀ, ਉਹ ਵੀ ਉਸ ਡਰਾਮਾ ਦੇ ਵਿੱਚ ਪਾਤਰ ਬਣ ਕੇ ਚੱਲ ਰਹੇ ਨੇ ਜੀ।
ਬੇਅਦਬੀ, ਜਿਹੜੇ ਗੈਂਗਸਟਰਾਂ ਵਾਲਾ ਮਾਹੌਲ ਸੀਗਾ ਉਸ ਟਾਈਮ ਇੱਥੇ, ਨਸ਼ੇ ਨੂੰ ਲੈ ਕੇ ਸਾਰੀਆਂ ਗੱਲਾਂ ਤੇ ਉਹ ਇਹੀ ਗੱਲ ਕਹਿ ਦਿੰਦੇ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਕੋਲੇ ਆ ਗਏ ਆ।
ਚਲੋ ਦੇਖੋ, ਮੈਂ ਬਹੁਤ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਹਾਂ।
ਕੁੰਵਰ ਵਿਜੇ ਪ੍ਰਤਾਪ ਸਾਡੇ ਕੋਲ।
ਮੇਰਾ ਇਹੀ ਕਹਿਣਾ ਹੈ ਕਿ ਇਹਨਾਂ ਸਾਰਿਆਂ ਨੇ ਮਿਲ ਕੇ ਪਾਰਟੀ ਨੂੰ ਖਤਮ ਕਰ ਦਿੱਤਾ ਜੀ। ਪਾਰਟੀ ਹੀ ਖਤਮ ਹੋ ਗਈ ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਿਆ ਕਿੱਥੋਂ ਜੀ?
ਇੱਕ ਸਵਾਲ ਬੜਾ ਅਹਿਮ ਹੈ, ਨੌਕਰੀ ਤੋਂ ਲੈ ਕੇ ਅੱਜ ਤੱਕ ਕੁੰਵਰ ਜੀ ਤੁਸੀਂ ਇਮਾਨਦਾਰੀ ਦੀ ਮਿਸਾਲ ਰਹੇ ਹੋ, ਲੋਕ ਤੁਹਾਡੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਆ, ਤੇ ਤੁਹਾਡੇ ਤੇ ਕਾਰਵਾਈ ਪਾਰਟੀ ਚੋਂ ਕੱਢਣ ਦੀ ਉਹ ਲੋਕ ਕਰਦੇ ਆ ਜਿਨ੍ਹਾਂ ਤੇ ਆਪਦੇ ਤੇ ਕਰੋੜਾਂ ਰੁਪਏ ਦੇ ਇਲਜ਼ਾਮ ਔਰ ਕਈ ਸਮਾਂ ਜੇਲ੍ਹ ਕੱਟਿਆ। ਇਸ ਚੀਜ਼ ਦਾ ਦੁੱਖ ਹੈ?
ਨਹੀਂ, ਮੈਨੂੰ ਕਿਸੇ ਚੀਜ਼ ਦਾ ਦੁੱਖ ਨਹੀਂ ਹੈ ਜੀ। ਜੇਕਰ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੈ, ਇਨਸਾਫ ਮਿਲਣਾ ਹੈ ਜੀ, ਮਿਲ ਵੀ ਰਹਾ ਹੈ। ਤੁਸੀਂ ਦੇਖੋ, ਮਿਲਣਾ ਵੀ ਹੈ। ਦੇਖੋ, ਬੇਅਦਬੀ ਦੇ ਵਿੱਚ ਇਨਸਾਫ ਇਹਨਾਂ ਨੇ ਨਹੀਂ ਕੀਤਾ, ਇਨਸਾਫ ਨਹੀਂ ਕੀਤਾ ਤਾਂ ਗੁਰੂ ਸਾਹਿਬ ਨੇ ਦੇਖੋ ਇਲੈਕਸ਼ਨ ਦੇ ਵਿੱਚ ਇਨਸਾਫ ਕੀਤਾ।
ਹੂੰ ਹੂੰ
ਕੇਜਰੀਵਾਲ ਸਾਹਿਬ ਦੀ ਜਿਹੜੀ ਹਾਰ ਹੋਈ ਹੈ ਨਾ, ਸਿਸੋਦੀਆ ਸਾਹਿਬ ਦੀ ਹਾਰ ਹੋਈ ਹੈ, ਦਿੱਲੀ ਦੀ ਸਰਕਾਰ ਜੋ ਗਈ ਹੈ, ਉਹ ਗੁਰੂ ਸਾਹਿਬ ਦੀ ਅਦਾਲਤ ਦੇ ਵਿੱਚ ਜੋ ਇਨਸਾਫ, ਮਤਲਬ ਜੋ ਅਦਾਲਤ ਦੇ ਵਿੱਚ ਜੋ ਮੁਕੱਦਮਾ ਮੈਂ ਅਪੀਲ ਰੱਖੀ ਸੀ ਨਾ, ਇਹ ਉਹਦਾ ਹੀ ਨਤੀਜਾ ਹੈ ਜੀ, ਠੀਕ ਹੈ ਨਾ? ਇਸ ਕਰਕੇ ਮੈਂ ਬਹੁਤੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈ, ਠੀਕ ਹੈ ਕਿ?
ਕਾਰਵਾਈ ਤੋਂ ਬਾਅਦ ਪੰਜਾਬੀਆਂ ਦਾ ਜਿਹੜਾ ਸਹਿਯੋਗ ਤੁਹਾਨੂੰ ਮਿਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਜੋ ਵਿਅਕਤੀ ਪੰਜਾਬ ਦੇ ਵਿੱਚ ਪਾਵਰ ਦੇ ਵਿੱਚ ਆਏ ਨੇ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਮਤਲਬ ਖਿਲਵਾੜ ਕਰਕੇ ਆਏ ਨੇ ਜੀ। ਮੈਂ ਇਹ ਕਰ ਦੂੰਗਾ ਜੀ, ਮੈਂ ਇਹ ਕਰ ਦੂੰਗਾ ਜੀ, ਮੈਂ ਇਹ, ਕੋਈ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਕੁਝ ਵਾਅਦੇ ਕਰਕੇ ਜਾ ਰਿਹਾ ਹੈ, ਕੁਝ ਤਾਂ ਜਜ਼ਬਾਤਾਂ ਦੇ ਨਾਲ ਖਿਲਵਾੜ ਹੋਇਆ ਹੈ। ਉਸ ਦੇ ਨਾਲ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਬਹੁਤ ਮਤਲਬ ਹਾਨੀ ਹੋਈ ਹੈ ਜੀ, ਮਾਨੇ ਨੁਕਸਾਨ ਹੋਇਆ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਜ਼ਰੂਰਤ ਹੈ ਇੱਕ ਇਮਾਨਦਾਰ, ਇੱਕ ਸਵੱਛ ਮਤਲਬ ਪ੍ਰਸ਼ਾਸਨ ਦੇਣ ਦੀ ਲੋੜ ਹੈ। ਤੇ ਪੰਜਾਬ ਦੇ ਲੋਕ ਦੇਖੋ ਕੁਛ ਨਾ ਕੁਛ ਕਰਨਗੇ ਹੀ। ਪੰਜਾਬ ਦੇ ਲੋਕਾਂ ਨੇ ਵੈਸੇ ਤਾਂ ਬੈਠਣਾ ਨਹੀਂ ਹੈ ਨਾ, ਜੋ ਉਹਨਾਂ ਦੇ ਨਾਲ ਹੋ ਰਿਹਾ ਹੈ ਉਹਨਾਂ ਨੇ ਵੀ ਕੁਛ ਕਰਨਾ ਹੀ ਕਰਨਾ ਹੈ। ਅਸੀਂ ਆਪਣੇ ਪੱਧਰ ਤੇ ਦੇਖੋ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਤੇ ਸੱਚ ਦੀ ਲੜਾਈ ਲੜਾਂਗੇ ਜੀ, ਉਹਨਾਂ ਦੀ ਆਵਾਜ਼ ਬੁਲੰਦ ਕਰਾਂਗੇ। ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਜੋ ਵਾਅਦਾ ਉਦੋਂ ਕੀਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਸ਼ਾਸਨ ਸੀਗਾ ਨਾ, ਉਹ ਸ਼ਾਸਨ ਲੈ ਕੇ ਆਵਾਂਗੇ। ਤੁਸੀਂ ਅੱਜ ਦਾ ਪੰਜਾਬ ਦੇਖ ਲਓ ਜੀ, ਕਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸ਼ਾਸਨ ਤੇ ਅੱਜ ਦਾ ਤੁਸੀਂ ਸ਼ਾਸਨ ਦੇਖ ਲਓ। ਲੇਕਿਨ ਇਹ ਸਾਡਾ ਕਮਿਟਮੈਂਟ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕਮਿਟਮੈਂਟ, ਠੀਕ ਹੈ ਜੀ, ਕਿ ਪੰਜਾਬ ਦੇ ਵਿੱਚ ਇੱਕ ਸ਼ਾਸਨ ਜ਼ਰੂਰ ਦੇਵਾਂਗੇ। ਜੋ ਅਸੀਂ ਬਰਾਬਰੀ ਤਾਂ ਨਹੀਂ ਕਰ ਸਕਦੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਾਸਨ ਦੀ, ਲੇਕਿਨ ਅਸੀਂ ਨੇੜੇ ਤੇੜੇ ਜ਼ਰੂਰ ਪੰਜਾਬ ਨੂੰ ਪਹੁੰਚਾਵਾਂਗੇ। ਪੰਜਾਬ ਦੁਬਾਰਾ ਬੁਲੰਦ ਹੋਗਾ, ਪੰਜਾਬ ਦੁਬਾਰਾ ਆਬਾਦ ਹੋਗਾ। ਜੋ ਰੰਗਲਾ ਪੰਜਾਬ ਹੈ, ਹਰ ਵਿਅਕਤੀ ਜੁਮਲੇ ਦੇ ਤੌਰ ਤੇ ਉਹਨੂੰ ਹਰ ਲੀਡਰ ਲੈ ਲੈਂਦਾ ਹੈ, ਲੇਕਿਨ ਰੰਗਲਾ ਪੰਜਾਬ ਇਹ ਸਭ ਨਹੀਂ ਹੈ ਕਿ ਨਚਾਰੀ ਬਣ ਕੇ ਜਿੱਥੇ ਮਰਜ਼ੀ ਨੱਚ ਦੋ, ਹੋ ਗਿਆ ਜੀ ਰੰਗਲਾ ਪੰਜਾਬ ਬਣ ਗਿਆ, ਇਸ ਤਰ੍ਹਾਂ ਦਾ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਤੇ ਅਸੀਂ ਰੰਗਲਾ ਪੰਜਾਬ ਐਕਚੁਅਲ ਸੈਂਸ ਦੇ ਵਿੱਚ ਬਣਾਵਾਂਗੇ ਜੀ, ਠੀਕ ਹੈ ਜੀ।
ਇੱਕ ਹਰ ਪੰਜਾਬੀ ਦੇ ਮਨ ਦੇ ਵਿੱਚ ਸਵਾਲ ਆ ਜਿਹੜਾ ਤੁਹਾਡੇ ਕੁਝ ਸਾਥੀਆਂ ਨੂੰ ਫੋਨ ਆ ਰਹੇ ਸੀ, ਸਾਨੂੰ ਵੀ ਆ ਰਹੇ ਸੀ, ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦਾ ਅਗਲਾ ਰਾਹ, ਅਗਲਾ ਐਕਸ਼ਨ ਜਿਹੜਾ ਕੀ ਰਹਿਣ ਵਾਲਾ?
ਦੇਖੋ ਜੀ, ਮੈਂ ਦੁਬਾਰਾ ਤੁਹਾਨੂੰ ਇਹੀ ਕਹਾਂਗਾ ਕਿ ਮੇਰੀ ਅਪੀਲ ਹੀ ਗੁਰੂ ਸਾਹਿਬ ਦੀ ਅਦਾਲਤ ਦੇ ਵਿੱਚ ਹੈ ਔਰ ਤੁਸੀਂ ਸਾਰੇ ਜਾਣਦੇ ਹੋ, ਸਾਰੇ ਪੰਜਾਬੀ ਜਾਣਦੇ ਨੇ ਕਿ ਜਿੰਨੇ ਸਿਰਿਆ ਤਿਨੇ ਸਵਾਰਿਆ। ਠੀਕ ਹੈ, ਤਾਂ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ ਜੀ। Thank you very much.
ਧੰਨਵਾਦ ਜੀ। ਤਾਂ ਇਹ ਸਨ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਨੇ ਬਹੁਤ ਸਾਰੀਆਂ ਗੱਲਾਂ ਸਾਫ਼ ਕੀਤੀਆਂ ਨੇ। ਅੱਜ ਬਹੁਤ ਸਾਰੀਆਂ ਗੱਲਾਂ ਤੇ ਬੋਲੇ ਵੀ ਆ, ਪਰ ਉਹਨਾਂ ਨੇ ਕਿਹਾ ਕਿ ਅੱਜ ਕੁਝ ਲਿਮਟਿਡ ਗੱਲਾਂ ਤੇ ਵੀ ਅੱਜ ਰਹਾਂਗੇ ਤੇ ਉਮੀਦ ਕਰਦੇ ਹਾਂ ਕਿ ਅੱਜ ਜਿਹੜਾ ਇਹ ਕਾਰਵਾਈ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਤੇ ਹੋਈ ਹੈ, ਉਸ ਦੇ ਉੱਪਰ ਜਿਹੜੀ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।